ਹਾਂਜੀ, ਹੁਣ ਤੱਕ ਦੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ ਸਾਹਮਣੇ, ਜਿਹੜੀ ਕਿ ਬੀਬੀ ਢਾਡੀ ਦਲੇਰ ਕੌਰ, ਜਿਹੜਾ ਕਿ ਤੁਸੀਂ ਮਾਮਲਾ ਸੁਣੀ ਰਿਹਾ ਪਰਸੋਂ ਲਾਈਵ ਤੇ, ਜਿਹੜਾ ਬਈ ਆਪਸ ਵਿੱਚ ਸਿੰਘਾਂ ਦੇ ਵਿੱਚ ਤੇ ਜਿਹੜੀ ਇਹ ਗੁਰਸਿੱਖ ਦਲੇਰ ਕੌਰ ਬੀਬੀ ਹੈ, ਇਹਨਾਂ ਵੱਲੋਂ ਆਪਸ ਵਿੱਚ ਇੱਕ ਵਿਵਾਦ ਖੜਾ ਹੋ ਗਿਆ। ਪਰ ਹੁਣ ਇੱਕ ਨਵਾਂ ਮੋੜ ਆ ਗਿਆ, ਜਿਹੜਾ ਇੱਕ ਬਈ ਸਿੰਘ ਸੀਗਾ ਪੰਜਾਬ ਸਿੰਘ, ਉਹਨਾਂ ਵੱਲੋਂ ਜਦੋਂ ਇਹ ਬੀਬੀ ਪ੍ਰਚਾਰ ਕਰ ਰਹੀ ਸੀ, ਉਹਦੇ ਵਿੱਚ ਕਿਹਾ ਜਾਂਦਾ ਪ੍ਰਚਾਰ ਕਰਦੇ ਸਮੇਂ ਵੀ ਜਦੋਂ ਗੁਰੂ ਦਸਵੇਂ ਪਾਤਸ਼ਾਹ ਇਹ ਗਏ ਸੀ ਚਮਕੌਰ ਦੀ ਗੜ੍ਹੀ ਛੱਡ ਕੇ, ਉਦੋਂ ਇੱਕ ਨਾ ਆਪਣਾ ਕਲਗੀ ਧੋੜਾ ਇੱਕ ਸਿੰਘ ਨੂੰ ਸੌਂਪਤਾ ਸੀ। ਵੀ ਆਪਾਂ ਕਹਿਣ ਦਾ ਮਤਲਬ ਵੀ ਮੁਗਲਾਂ ਨੂੰ ਭੁਲੇਖਾ ਪੈਂਦਾ ਰਵੇ। ਉਹ ਸਿੰਘ ਕਿਹੜਾ ਨਾਮ ਸੀ? ਭਾਈ ਸੰਗਤ ਸਿੰਘ। ਤਾਂ ਜਦੋਂ ਸੰਗਤ ਸਿੰਘ ਜੀ ਦਾ ਨਾਮ ਲੈਤਾ, ਇੱਥੇ ਕੋਈ ਇੱਕ ਸਿੰਘ ਉੱਠ ਕੇ ਖੜਾ ਹੋ ਕੇ ਉਹਨੂੰ ਪੁੱਛਿਆ ਸਵਾਲ ਵੀ ਨਹੀਂ, ਇਹ ਸੰਗਤ ਸਿੰਘ ਜੀ ਨੂੰ ਨਹੀਂ ਦਿੱਤਾ ਕਲਗੀ ਧੋੜਾ, ਇਹ ਤਾਂ ਇੱਕ ਜੀਵਨ ਸਿੰਘ ਸੀ, ਜਿਹੜੇ ਸਾਡੇ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਵੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਸਾਡੇ ਗੁਰੂਆਂ ਦੀਆਂ ਤੇ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ। ਪਰ ਆਪਸ ਦੇ ਵਿੱਚ ਤੁਸੀਂ ਵਿਵਾਦ ਇਹ ਜੇ ਨਾ ਖੜੇ ਕਰੋ। ਸਾਡਾ ਪੰਜਾਬ ਤਾਂ ਵੈਸੇ ਸੋਨੇ ਦੀ ਚਿੜੀ ਮੰਨਿਆ ਜਾਂਦਾ, ਆਪਸ ਵਿੱਚ ਲੜਨ ਦਾ ਕੋਈ ਫਾਇਦਾ ਨਹੀਂ। ਤੇ ਹੁਣ ਆਪਾਂ ਕਰਦੇ ਹਾਂ ਅੱਗੇ ਗੱਲ। ਇੱਥੇ ਜਾ ਕੇ ਵਿਵਾਦ ਖੜਾ ਹੁੰਦਾ ਇਹ ਬੀਬੀ ਦਲੇਰ ਕੌਰ ਨਾਲ। ਉੱਥੇ ਜਿਹੜਾ ਇਹ ਹੁਣ ਇੱਕ ਪੰਜਾਬ ਸਿੰਘ ਸੀ, ਇਹਨਾਂ ਵੱਲੋਂ ਇੱਥੇ ਹੀ ਰੋਕ ਦਿੱਤਾ ਜਾਂਦਾ ਵੀ ਇਹ ਤੁਸੀਂ ਗਲਤ ਕਹਿ ਰਹੇ ਹੋ, ਇਹ ਤਾਂ ਜੀਵਨ ਸਿੰਘ ਨੂੰ ਕਲਗੀ ਧੋੜਾ ਦਿੱਤਾ ਸੀ। ਇਸ ਮਾਮਲੇ ਨੂੰ ਲੈ ਕੇ ਬੀਬੀ ਦਲੇਰ ਕੌਰ ਵੱਲੋਂ ਲਾਈਵ ਤੇ ਹੋ ਕੇ ਆਪਣੇ ਵੱਲੋਂ ਕਈ ਸਵਾਲ ਵੱਡੇ ਕਹਿਤੇ ਜਾਂਦੇ ਆ। ਪਹਿਲੀ ਗੱਲ ਤਾਂ ਉੱਥੇ ਹੀ ਕਹਿਤੀ ਸੀ ਉਹਨਾਂ ਨੇ ਵੀ ਸਾਨੂੰ ਇਹ ਪ੍ਰਚਾਰ, ਮੈਂ ਇਹ ਤੋਂ ਬਾਅਦ ਕੋਈ ਪ੍ਰਚਾਰ ਹੀ ਨਹੀਂ ਕਰਨਾ। ਜੇ ਤੁਹਾਨੂੰ ਇਹ ਲੱਗਦਾ ਨਾ ਅਸੀਂ ਗਲਤ ਕਹਿ ਰਹੇ ਹਾਂ, ਵੀ ਜਿਹੜਾ ਮੈਂ ਇਤਿਹਾਸ ਦੇ ਵਿੱਚ ਪੜ੍ਹਿਆ ਤੇ ਉਹ ਮੈਂ ਦੱਸ ਰਹੀ ਹਾਂ। ਤੇ ਹੁਣ ਜਿਹੜੇ ਇਹ ਸਵਾਲ ਵੱਡੇ ਖੜੇ ਇਸ ਕਰਕੇ ਹੋ ਜਾਂਦੇ ਆ, ਕੁਝ ਸਾਡੇ ਸਿੰਘ ਵਿੱਚੋਂ ਉੱਠਦੇ ਆ ਵੀ ਤੁਸੀਂ ਗਲਤ ਪ੍ਰਚਾਰ ਕਰ ਰਹੇ ਹੋ, ਬੀਬੀ ਦਲੇਰ ਕੌਰ ਨੂੰ ਕਹਿੰਦੀ ਕਹਿੰਦੇ ਉਹ ਆਪਣੇ ਵੱਲੋਂ। ਤਾਂ ਹੁਣ ਬੀਬੀ ਦਲੇਰ ਕੌਰ ਲਾਈਵ ਤੇ ਆ ਕੇ ਤਾਂ ਬਈ ਆਪਣੇ ਵੱਲੋਂ ਜਿਹੜੇ ਸਵਾਲ ਕਹਿ ਦਿੱਤੇ ਜਾਂਦੇ ਆ ਵੱਡੇ, ਵੀ ਜੇ ਤੁਹਾਨੂੰ ਜ਼ਿਆਦਾ ਪਤਾ ਤਾਂ ਤੁਸੀਂ ਆ ਕੇ ਸਟੇਜ ਤੇ ਚੜ੍ਹ ਕੇ ਆ ਕੇ ਪ੍ਰਚਾਰ ਕਰ ਲਓ, ਅਸੀਂ ਉੱਤਰ ਜਾਂਦੇ। ਬਾਅਦ ਦੇ ਵਿੱਚ ਦੱਸਿਆ ਜਾਂਦਾ ਵੀ ਪੰਜਾਹ ਸੱਠ ਜਣੇ ਹੋ ਕੇ ਸਿੰਘ, ਜਿਹੜਾ ਪੰਜਾਬ ਸਿੰਘ ਹੈ ਇਹਦਾ ਇਹਨਾਂ ਬੰਨਿਓ। ਤਾਂ ਵੈਸੇ ਤਾਂ ਹੁਣ ਮਾਮਲਾ ਸੁਲਝ ਗਿਆ, ਆਪਾਂ ਤਾਂ ਇਹ ਕਹਿੰਦੇ ਵੀ ਸੁਲਝਾ ਰਵੇ ਸਾਡਾ ਪੰਜਾਬ। ਤਾਂ ਜੇ ਹੁਣ ਗੱਲ ਕਰੀਏ, ਸਾਡੇ ਤਾਂ ਨੌਜਵਾਨੀ ਨਸ਼ਿਆਂ ਦੇ ਵਿੱਚ ਡੁੱਬੀ ਖੜੀ ਆ। ਕੁਝ ਕੁ ਜਿਹੜੇ ਕੁਝ ਖਿਡਾਰੀ ਆ, ਦੂਜੇ ਤੀਜੇ ਦੇ ਕੋਈ ਨਾ ਕੋਈ ਕਿਤੇ ਟੂਰਨਾਮੈਂਟ ਹੁੰਦਾ, ਜਿਵੇਂ ਹੁਣ ਚੱਲੀ ਜਾਂਦਾ ਮਾਹੌਲ, ਕਿਤੇ ਨਾ ਕਿਤੇ ਗੋਲੀਆਂ ਮਾਰ ਦਿੱਤੀਆਂ। ਸਾਡਾ ਪੰਜਾਬ ਤਾਂ ਪਹਿਲਾਂ ਹੀ ਬਹੁਤ ਇਸ ਮਾਮਲੇ ਤੋਂ ਤੰਗ ਰਿਹਾ, ਤੰਗ ਆ ਰਿਹਾ। ਤੇ ਪਰ ਹੁਣ ਸਾਡੇ ਜਿਹੜੇ ਕੁਝ ਬਈ ਸਿੰਘ ਬਚੇ ਆ, ਜਦੋਂ ਵੀ ਕਿਤੇ ਕੋਈ ਮਾਮਲੇ ਖੜੇ ਹੋ ਜਾਂਦੇ ਆ, ਉੱਥੇ ਜਾ ਕੇ ਆਪਣੇ ਧਰਨੇ ਵੀ ਲਾਉਂਦੇ ਆ, ਪੰਜਾਬ ਵਾਸਤੇ ਲੜਾਈਆਂ ਲੜਦੇ ਆ। ਤੁਸੀਂ ਆਪਸ ਵਿੱਚ ਜੇ ਲੜਨ ਲੱਗ ਗਏ ਤਾਂ ਪੰਜਾਬ ਨੂੰ ਸਾਂਭੂ ਕਿਹੜਾ?
ਤੇ ਜੇ ਹੁਣ ਗੱਲ ਕਰੀਏ ਸਾਡੇ ਪੰਜਾਬ ਦੇ ਵਿੱਚ ਕੁਰਬਾਨੀਆਂ ਦੀ, ਸਾਡਾ ਪੰਜਾਬ ਬਈ ਇੱਕ ਮੈਂ ਤਾਂ ਇਹ ਕਹੂੰ ਜਿਹਦਾ ਵੀ ਪੰਜਾਬ 'ਚ ਜਨਮ ਹੋਇਆ ਤਾਂ ਬਹੁਤ ਕਰਮਾਂ ਵਾਲਾ ਹੀ ਆ। ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਧੱਕੇ ਖਾਂਦੇ ਫਿਰਦੇ ਆ, ਜਿਵੇਂ ਆ ਨਿਊਜ਼ੀਲੈਂਡ ਦੀ ਮੈਂ ਖਬਰ ਪਾਈ ਸੀ ਤੇ ਉੱਧਰਲੇ ਦੇਸ਼ਾਂ ਵਿਦੇਸ਼ਾਂ ਵਾਲਿਆਂ ਨੇ ਨਗਰ ਕੀਰਤਨ ਵੀ ਰੋਕਤਾ ਸੀ। ਸਾਡੇ ਪੰਜਾਬ 'ਚ ਤਾਂ ਸਾਡੇ ਗੁਰੂਆਂ ਦੀ ਧਰਤੀ ਹੈ, ਗੁਰੂਆਂ ਦਾ ਖੂਨ ਡੁੱਲਿਆ ਸੀ ਯਾਰ। ਸਾਨੂੰ ਤਾਂ ਮਾਣ ਆ ਵੀ ਸਾਡੇ ਜਿਹੜਾ ਇਤਿਹਾਸ, ਸਾਡੇ ਜੇ ਗੱਲ ਕਰੀਏ ਹੁਣ ਇਕੱਲੇ ਇਕੱਲੇ ਸਿੰਘ ਨੇ ਸਵਾ ਲੱਖ ਨਾਲ ਲੜ ਕੇ ਵੀ ਦਿਖਾਇਆ, ਕੁਰਬਾਨੀਆਂ ਤਕੜੀਆਂ ਤਕੜੀਆਂ ਇਤਿਹਾਸ ਦੇ ਵਿੱਚ ਬਾਬਾ ਜੀਵਨ ਸਿੰਘ, ਹਰੀ ਸਿੰਘ ਨਲੂਆ, ਬਾਬਾ ਦੀਪ ਸਿੰਘ, ਹੋਰ ਵੀ ਯੋਧੇ ਬਹੁਤ ਤਕੜੇ ਤਕੜੇ ਹੋਏ ਆ। ਤੇ ਵੀ ਸਾਡਾ ਪੰਜਾਬ ਤਾਂ ਮੰਨਿਆ ਤੰਨਿਆ ਗਿਆ। ਇਹ ਜਿਹੜੇ ਤੁਸੀਂ ਆਪਸ ਦੇ ਵਿੱਚ ਨਾ ਲੜੋ, ਇਹ ਵੀ ਅਸੀਂ ਵਿੱਚ ਬਈ ਮੈਸੇਜ ਦੇਣਾ ਚਾਹੁੰਦੇ ਹਾਂ ਸਾਰੇ ਹੀ ਸਿੱਖ ਭਾਈਚਾਰਿਆਂ ਨੂੰ। ਤੇ ਜਿਹੜੀ ਮੈਂ ਕੱਲ੍ਹ ਵੀਡੀਓ ਪਾਈ ਸੀ, ਬਹੁਤ ਭਰਾਵਾਂ ਨੇ ਪਿਆਰ ਦਿੱਤਾ ਉਸ ਵੀਡੀਓ ਨੂੰ। ਤੇ ਵਿੱਚ ਕੁਝ ਜਿਹੜੀ ਮੈਂ ਅੱਜ ਇੱਕ ਅਪਲੋਡ ਕੀਤੀ ਇਹ ਤੋਂ ਪਹਿਲਾਂ ਵੀਡੀਓ, ਇਹਦੇ ਵਿੱਚ ਨਾ ਕਮੈਂਟ ਆ ਰਹੇ ਸੀ ਕੁਝ ਵੀ ਜਿਹੜੀ ਬੀਬੀ ਦਲੇਰ ਕੌਰ ਆ ਇਹ ਸੱਚ ਬੋਲ ਰਹੀ ਆ, ਕਿਉਂਕਿ ਇਹ ਕਮੈਂਟਾਂ ਤੋਂ ਵੀ ਪਤਾ ਲੱਗਦਾ ਲੋਕਾਂ ਤੋਂ। ਮੇਰੇ ਕੋਲੇ ਆ ਰਹੇ ਸੀ ਕਮੈਂਟ ਵੀ ਜਿਹੜੀ ਬੀਬੀ ਦਲੇਰ ਕੌਰ ਆ ਇਹ ਸੱਚ ਬੋਲ ਰਹੀ ਆ ਤੇ ਬਾਕੀ ਜਿਹੜੇ ਹੋਰ ਆ ਇਹ ਆਪਸ ਵਿੱਚ ਨਾ ਲੜਨ ਤਾਂ ਚੰਗੀ ਗੱਲ ਆ। ਇਹ ਮੈਨੂੰ ਕਮੈਂਟਾਂ 'ਚ ਕਿਹਾ ਲੋਕਾਂ ਨੇ, ਕਿਉਂਕਿ ਹੁਣ ਦੇਖੋ ਮੈਂ ਕਦੇ ਐਵੇਂ ਕਹਿੰਦਾ ਮੈਂ ਇਤਿਹਾਸ ਨਹੀਂ ਪੜ੍ਹਿਆ, ਆਪਾਂ ਨੂੰ ਨਹੀਂ ਨੌਲੇਜ, ਵੱਡਿਆਂ ਨੂੰ ਜਿਹੜਿਆਂ ਨੂੰ ਆਪਣੇ ਜਿਵੇਂ ਕੁਝ ਪਤਾ ਲੱਗਦਾ ਹਨਾ ਆਪਾਂ ਉਹ ਜਿਹੀ ਗੱਲ ਰੱਖ ਦਿੰਦੇ ਹਾਂ। ਤੇ ਪਰ ਹੁਣ ਜਿਹੜੇ ਸਾਡੇ ਸਿੱਖਾਂ ਵੱਲੋਂ ਜਿੰਨੀ ਕੁ ਗੱਲ ਸਾਨੂੰ ਪਤਾ ਲੱਗੀ ਆ ਤੇ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਅਸੀਂ ਤਾਂ ਮੈਸੇਜ ਸਾਡੇ ਪੰਜਾਬ ਨੂੰ, ਸਾਡੇ ਸਿੱਖਾਂ ਨੂੰ ਇਹੀ ਦੇਣਾ ਚਾਹੁੰਦੇ ਆ ਵੀ ਆਪਸ ਵਿੱਚ ਜੇ ਆਪਾਂ ਲੜਨ ਲੱਗੇ ਤਾਂ ਸਾਡੀਆਂ ਦੂਜੀਆਂ ਲੜਾਈਆਂ ਕੌਣ ਲੜੂ ਬਈ। ਤੇ ਪਰ ਜਿੰਨੇ ਵੀ ਕਮੈਂਟ ਆਏ ਆ ਮੇਰੀ ਉਸ ਵੀਡੀਓ ਦੇ ਉੱਤੇ ਤਾਂ ਬੀਬੀ ਦਲੇਰ ਕੌਰ ਦੇ ਤੇ ਇਹਨਾਂ ਦੇ ਹੱਕ ਦੇ ਵਿੱਚ ਆਏ ਆ। ਤੇ ਪਰ ਸਾਡੀ ਗੱਲ ਅਸੀਂ ਹੁਣ ਜਿਹੜੀ ਤੁਹਾਡੇ ਨਾਲ ਸਾਂਝੀ ਇਹੀ ਕਰਨੀ ਸੀ ਵੀ ਜਿਹੜਾ ਵਿਵਾਦ ਇੱਕ ਖੜਾ ਹੋ ਜਾਂਦਾ ਸਾਡੇ ਸਿੰਘਾਂ ਨੂੰ ਲੈ ਕੇ, ਹੋਰ ਵੀ ਕਈ ਗੱਲਾਂ ਕੀਤੀਆਂ ਜਾਂਦੀਆਂ, ਅੱਧੀਆਂ ਮੈਂ ਦੱਸੀਆਂ ਨਹੀਂ ਵੈਸੇ ਵੀ, ਕਈ ਸਵਾਲ ਹੋਰ ਕੀਤੇ ਜਾਂਦੇ, ਉਹ ਤੁਸੀਂ ਦੇਖੇ ਸੀ ਲਾਈਵ ਤੇ, ਤੇ ਮਾਮਲੇ ਕਈ ਖੜੇ ਹੋ ਜਾਂਦੇ ਆ। ਪਰ ਹੁਣ ਜਿਹੜਾ ਇਹ ਮੇਨ ਗੱਲ ਕਹਿਤੀ ਸੀ, ਇੱਥੇ ਜਾ ਕੇ ਵਿਵਾਦ ਖੜਾ ਹੋ ਜਾਂਦਾ। ਪੰਜਾਹ ਸੱਠ ਜਣਿਆਂ ਵੱਲੋਂ ਉਹ ਉਹਨਾਂ ਨੂੰ ਕਹਿੰਦੇ ਸਾਨੂੰ ਘੇਰਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਆ, ਸਾਨੂੰ ਅਸਲਾ ਦਿਖਾਉਂਦੇ ਆ ਜੀ, ਤੇ ਇਹ ਆ ਜੀ ਬਾਹ ਜੀ ਉਹ ਆ। ਤੇ ਬਈ ਕੁਝ ਲੋਕ, ਮੈਂ ਇਹੀ ਕਹਿਣਾ ਚਾਹੁੰਦਾ ਵੀ ਸਾਰੇ ਮੇਰੇ ਕੋਲ ਤਾਂ ਜਿੰਨੇ ਕਮੈਂਟ ਆਏ ਆ ਹੱਕ 'ਚ ਹੀ ਆਏ ਆ, ਪਰ ਆਪਸ ਦੇ ਵਿੱਚ ਨਾ ਲੜੋ, ਫਿਰ ਤੋਂ ਇਹੀ ਕਹਿਣੇ ਆ। ਤੇ ਜਿਹੜੀ ਹੁਣ ਤੱਕ ਦੀ ਵੀਡੀਓ ਸੀ ਜੋ ਢਾਡੀ ਬੀਬੀ ਦਲੇਰ ਕੌਰ ਨੂੰ ਲੈ ਕੇ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਤੁਹਾਡਾ ਕੀ ਕਹਿਣਾ, ਤੁਸੀਂ ਵੀ ਆਪਣੇ ਕਮੈਂਟ ਵਿਚਾਰ ਜ਼ਰੂਰ ਰੱਖੋ ਜੀ। ਤਾਂ ਹੁਣ ਤੱਕ ਦੀ ਅਪਡੇਟ ਆ ਜਿਹੜੀ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।